20 ਕਿਲੋ ਆ। ਜਿਹੜਾ ਜੱਗਾ ਨਹੀਂ ਹੈਗਾ ਰੋਡਿਆਂ ਵਾਲਾ, ਜਿਹਦੀ 51 ਲੱਖ ਦੀ ਮੈਂਸ ਵਿਕੀ ਸੀਗੀ, ਉਹ ਲਾਈਨ ਚ।
ਬਾਈ ਇਹਦਾ।
ਹਾਂ, ਕੱਦ ਮੇਰਾ 6 ਫੁੱਟ ਆ, ਤੂੰ ਕੱਦ ਇੱਥੇ ਲਾ ਲੈ।
ਉਹ ਬਸ ਹਾਂ ਤੇਰਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਹੈ ਜੀ? ਤੇ ਅੱਜ ਤੁਹਾਡੇ ਵਾਸਤੇ ਇੱਕ ਘਰ ਦੇ ਵਿੱਚੋਂ ਹੀ ਆਪਾਂ ਤਿੰਨ ਐਨੀਮਲ ਲੈ ਕੇ ਆਏ ਆ, ਇੱਕ ਗਾਂ ਤੇ ਦੋ ਮੱਝਾਂ ਤੇ ਇੱਕ ਝੋਟੀ ਤਾਂ ਬਹੁਤ ਵਧੀਆ ਜਿਹੜੀ ਚਾਰ ਦੰਦ ਹੈ, ਤਾਂ 15 ਤੋਂ 16 ਕਿਲੋ ਜਿਹੜੀ ਦੁੱਧ ਰੈਡੀ ਕਰੀ ਖੜੀ ਹੈ। ਸੂਈ ਵੀ ਝੋਟੀ ਹੈ ਚਾਰ ਦੰਦ ਵਾਲੀ, ਦੂਜਾ ਸੂਆ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ ਤੇ ਮਿਲਾਉਣੇ ਆ। ਪਹਿਲਾਂ ਬਾਈ ਸਿਕੰਦਰ ਨਾਲ। ਸਿਕੰਦਰ, ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ। ਹੋ ਠੀਕ, ਵਧੀਆ ਵਧੀਆ।
ਕਾਇਮ ਹੈ? ਤੇ ਅੱਜ ਫਿਰ ਆਪਣੇ ਘਰ ਦੇ ਤਿੰਨ ਐਨੀਮਲ ਇਕੱਠੇ ਆ।
ਤਿੰਨ ਤਿੰਨ ਜੀ, ਤਿੰਨ।
ਠੀਕ ਹੈ।
ਹਾਂਜੀ।
ਤੇ ਗਾਂ ਤੇ ਮੱਝ ਇੱਕ ਸੂਣ ਵਾਲੀ।
ਗਾਂ ਤੇ ਮੱਝ ਰਹਿੰਦੇ ਨੇ 15-15 ਦਿਨ ਤੇ ਦੂਜੀ 15 ਦਿਨਾਂ ਦੀ ਸੂਈ ਆ, 15 ਕਿਲੋ ਦੁੱਧ ਤਿਆਰ ਹੈਗਾ, ਮਗਰ ਕੱਟੀ ਆ, ਦੂਜਾ ਸੂਆ, ਚਾਰ ਦੰਦ ਹੈ।
ਓਕੇ, ਮਗਰ ਕੱਟੀ ਹੈ, ਦੂਜਾ ਸੂਆ, ਚਾਰ ਦੰਦ ਹੈ, 15 ਕਿਲੋ ਦੁੱਧ ਰੈਡੀ ਹੈ।
ਮਗਰ ਕੱਟੀ, ਚਾਰ ਦੰਦ ਹੈ। ਹਾਂ, ਹਰਿਆਣੇ ਦੀ ਝੋਟੀ ਹੈ।
ਹਰਿਆਣੇ ਦੀ ਝੋਟੀ ਹੈ, ਬਹੁਤ ਸੋਹਣਾ ਦੁੱਧ ਹੈ।
ਹਾਂਜੀ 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 ਹਾਂਜੀ।
ਤੇ ਬਾਕੀ ਇੱਕ ਹੋਰ ਵੀ ਆ, ਪਰਸਨਲ ਵੀ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ, ਬਾਈ ਬਣ ਕੇ ਕੋਈ ਮੀਣੀ ਮੱਝ ਆਉਂਦੀ ਹੈ ਕੋਈ ਦੱਸਿਓ।
ਹਾਂ,
ਤੇ ਅੱਜ ਇੱਕ ਨਾਲ ਮੀਣੀ ਮੱਝ ਵੀ ਹੈ ਇਹਦੇ ਕੋਲੇ। ਤੇ ਅੱਜ ਆਪਾਂ ਗੱਲਬਾਤ ਕਰਦੇ ਆ, ਤੇ ਪਹਿਲਾਂ ਸਟਾਰਟਿੰਗ ਆਪਾਂ ਉਹੀ ਝੋਟੀ ਤੋਂ ਕਰੀਏ।
ਬਹੁਤ ਚੰਗੀ ਹੈ ਮੀਣੀ। ਆਪਾਂ ਉਹ ਹਾਂ ਉਹ ਨਾਲੇ ਚੋਈ ਜਾਊਗੀ ਹਨਾ। ਉਹ ਤੁਹਾਡੇ ਤੁਸੀਂ ਲੇਟ ਹੋ ਗਏ ਵੀਡੀਓ ਦੇ ਚੱਕਰ 'ਚ, ਵਾਲੀ ਕੱਟਰੂ ਵੀ ਚੁੰਗ ਗਿਆ।
ਕਿਉਂਕਿ ਸਾਨੂੰ 7 ਵੱਜ ਗਏ ਬਈ ਆਉਂਦਿਆਂ ਨੂੰ, ਸੂਰਜ ਨਿਕਲ ਚੱਲਿਆ, ਤੇ ਇਹਦਾ ਕਰਕੇ ਹੁਣ ਮੰਨ ਲਾ ਆਮ ਜੇ 6 ਵਜੇ ਚੋਂਦੇ ਆ ਤੇ ਘੰਟਾ ਸੀ ਇੱਕ ਤਰ੍ਹਾਂ ਲੇਟ ਹੀ ਕਰਵਾਤੀ ਵਿਚਾਰੀ।
ਕੱਟਰੂ ਨੇੜੇ ਦੀ। ਲੇਟ ਹੋਗੇ ਘੰਟਾ ਬਾਈ, ਲੇਟ ਹੋਗੇ।
ਤੇ ਦੇਖ ਬਾਈ ਝੋਟੀ ਮਾੜੀ ਜੀ ਸਿਕੰਦਰ ਤੋਰ ਕੇ ਵੀ ਦਿਖਾਈਏ ਨਾ।
ਹਾਂ ਹਾਂ, ਤੋਰ ਕੇ ਤੋਰ ਕੇ ਤੋਰ ਕੇ।
ਤਾਂ ਲੈ ਵੀ ਇੱਧਰ ਆਲਮ ਦਿਖਾ, ਥਣ ਥੁਣ ਦੇ ਬਹੁਤ ਸੋਹਣਾ। ਤੇ ਬਾਕੀ ਇੱਕ ਗੱਲ ਹੋਰ ਵੀ ਹੈ ਬਾਈ, ਚਲੋ ਜਿਹੜਾ ਥਣ ਦੀ ਤਾਂ ਸੋਹਣੀ ਹੈਗੀ ਹੈਗੀ ਆ, ਤਾਂ ਬਾਕੀ ਊਂ ਵੀ ਝੋਟੀ ਬਾਈ ਸੋਹਣੀ ਆ।
ਹਾਂ, ਚੰਗੀ ਹੈਗੀ,
ਹਾਂ, ਤੇ ਬਾਕੀ ਦੁੱਧ ਵਾਲੀ ਝੋਟੀ ਆ। ਤੇ ਬਾਕੀ ਇੱਕ ਤਸੱਲੀ ਇਹ ਵੀ ਚੀਜ਼ ਦੀ ਬਹੁਤ ਵੱਡੀ ਹੁੰਦੀ ਹੈ ਨਾ, ਜਿਵੇਂ ਹੁਣ 15 ਕਿਲੋ ਦੁੱਧ ਇਹ ਜਿਹੜਾ ਤਿਆਰ ਕਰੀ ਖੜੀ ਹੈ।
ਤਿਆਰ ਆ ਬਾਈ, ਚਾਹੇ ਕੋਈ ਚਾਰ ਡੰਗ ਚ ਹੋ ਜੇ, ਚਾਰ ਡੰਗ ਆ ਜੀ ਕੋਈ ਆਪਣੇ ਕੋਲੇ।
ਹਜੇ ਦਾ ਕਟਰੂ ਲੱਗਿਆ ਪਿਆ ਸੀਗਾ, ਕੋਲੇ ਬੰਨਿਆ ਪਿਆ ਸੀ, ਮੈਂ ਆ ਕੇ ਟਾਈਟ ਕਰਵਾਇਆ। ਮੈਂ ਬਾਹਰ ਦੇ ਹਾਰਨ ਮਾਰ ਕੇ ਤੋਂ ਆਇਆ, ਮੈਂ ਕਿਹਾ ਕਟਰੂ ਚੁੰਗੀ ਜਾਂਦਾ। ਤੇ ਇਸ ਕਰਕੇ ਤੇ ਦੇਖੋ ਬਾਈ ਇਹ ਝੋਟੀ ਦਾ ਹੁਣ ਲੱਗਦਾ ਨਾਲ ਹੀ ਚੋਣ ਵਾਲੀ, ਤੇ ਇਹਦੀ ਫੁੱਲ ਤਸੱਲੀ ਵਾਲਾ ਕੰਮ ਇਹ ਆ ਵੀ 15 ਕਿਲੋ ਇਹ ਦੁੱਧ ਜਿਹੜਾ ਰੈਡੀ ਕਰੀ ਖੜੀ ਹੈ।
ਹਾਂ ਹਾਂ, ਲੈ ਸੱਤੀ ਛੱਡ ਕੱਟੀ ਇਹਦੀ, ਤਿਆਰ ਕਰੀ ਖੜੀ ਆ ਹੁਣ।
ਬਾਈ ਕੰਡੇ ਦਾ ਤਿਆਰ ਹੈ।
ਕੰਡੇ ਦਾ ਆਪਾਂ ਲਾ ਦਾਂਗੇ ਹੁਣੀ ਬਸ। ਹਾਂ ਹਾਂ, ਚੋਂਦੇ ਚੋਂਦੇ ਕਰਕੇ ਆਪਾਂ ਕੰਡੇ ਤੇ ਲਾ ਦਾਂਗੇ।
ਲਓ ਵੀ ਮਿੱਤਰੋ, ਇਹ ਵੀ ਚੀਜ਼ ਬਹੁਤ ਵੱਡੀ ਹੈ, ਕੰਡੇ ਦਾ ਤਿਆਰ ਆ ਬਾਈ।
ਛੱਡ ਲੈ ਸੱਤੀ ਕੱਟੀ ਇਹਦੀ।
ਆ ਧੱਕਾ ਜਿਹਾ ਮਾਰੀ ਮਾੜਾ ਜਿਹਾ ਇੱਧਰ ਨੂੰ, ਮਗਰ ਲੱਤ ਜੀ ਕਰਾਈ ਮਾੜੀ ਜੀ। ਆਦੇ ਕਟਰੂ ਐ ਚੁੰਗੀ ਜਾਂਦਾ ਸੀ ਮਗਰ ਹਟ ਕੇ।
ਹਾਂ, ਛੱਡ ਲੈ।
ਤੇ ਦੇਖ ਸਕਦੇ ਆ ਇਹਦਾ ਆਰਡਰ ਉਡਰ ਤਾਂ ਬਹੁਤ ਸੋਹਣੀ ਹੈ। ਤੇ ਬਾਕੀ ਹਜੇ ਤਾਂ ਬਾਈ ਜਿਵੇਂ 15 ਦਿਨ ਹੋਏ ਆ ਮਗਰ ਕੱਟੀ ਆ ਹਨਾ, ਤਾਂ ਦੁੱਧ ਤਾਂ ਹਜੇ ਓਕੇ, ਤੇ ਦੁੱਧ ਤਾਂ ਹਜੇ ਹੋਰ ਵੀ ਇੱਕ ਤਰ੍ਹਾਂ ਤਿਆਰ ਕਰਨ ਆਏ ਨੇ ਹਨਾ,
ਹਾਂ ਬਈ ਹਾਂ, ਕੱਢ ਹਜੇ ਪਰਸੋਂ ਚੱਲਿਆ ਇਹਦਾ। ਹਾਂ, ਕਰ ਜੂਗੀ 2 ਲੀਟਰ ਦਾ ਕਰਨ ਦਾ ਹੱਕ ਬਣਦਾ ਬਈ, ਬਾਕੀ ਤੁਸੀਂ ਦੇ ਜਾਣ ਦਾ ਜਮਾ ਆਈਡੀਆ ਜਮਾ
ਵੀ 16 17 ਤੱਕ ਜਾਣ ਦਾ ਹੈਗਾ ਹੱਕ ਆ। ਹਾਂ, ਦੁੱਧ ਤਾਂ ਖੈਰ 15 ਵੀ ਬਹੁਤ ਹੁੰਦਾ ਸਿਕੰਦਰ ਹਨਾ, ਕਹਿਣ ਨੂੰ ਕੁਛ ਮਰਜ਼ੀ ਹੈ ਹਨਾ।
ਬਹੁਤ ਆ ਬਾਈ, ਬਹੁਤ ਆ, ਬਹੁਤ। ਕੋਈ ਕੁਛ ਲੀਟਰ ਪੈਂਦੇ ਨੇ ਜਦੋਂ ਕੰਡੇ ਤੇ ਚੜਦਾ ਉਦੋਂ ਪਤਾ ਲੱਗਦਾ ਹੈਗਾ, ਕਹਿ ਹਰੇਕ ਦਿੰਦਾ, ਪਰ ਆਪਾਂ ਕਰ ਦਾਂਗੇ ਹੁਣ ਸਾਹਮਣੇ।
ਹਾਂਜੀ, ਇਹ ਵੀ ਬਹੁਤ ਵੱਡੀ ਚੀਜ਼ ਹੈ ਨਾ ਬਾਈ। ਦੇਖ ਝੋਟੀ ਦੀ ਸਨੱਖ ਪੁਣਾ ਵੀ ਦੇਖ ਸਿੰਗਾਂ ਤੋਂ ਲਾ ਕੇ, ਇੱਕ ਜਿਹੜੀ ਚਾਰ ਦੰਦ ਹੈ, ਦੂਜਾ ਸੂਆ ਹੈ, ਇਹ ਵੀ ਚੀਜ਼ ਬਹੁਤ ਵੱਡੀ ਹੁੰਦੀ ਹੈ ਸਿਕੰਦਰ, ਠੀਕ ਹੈ।
ਹਾਂ ਹਾਂ ਹਾਂ, ਇਹ ਵੀ ਚੀਜ਼ ਬਹੁਤ ਵੱਡੀ ਆ। ਹਾਂ ਹਾਂ,
ਚਾਰ ਦੰਦ ਤੱਕ ਫੇਰ ਵੀ ਆਪਾਂ ਐਂ ਤਾਂ ਮੰਨ ਸਕਦੇ ਹਾਂ ਵੀ ਜਦੋਂ ਨੂੰ ਮੱਝ ਨੇ ਵੱਡੀ ਹੋ ਕੇ ਸੂਣਾ ਉਦੋਂ ਨੂੰ 20 ਲੀਟਰ ਤਾਂ ਦੇਊ ਨਾ, ਜਦੋਂ ਨੂੰ ਤੀਜਾ ਸੂਆ ਚੌਥਾ ਸੂਆ ਮੰਨ ਲਓ
ਉਹ ਤਾਂ ਜਾਣਾ ਹੀ ਜਾਣਾ ਬਈ। ਹਾਂ, ਉਹ ਤਾਂ ਜਾਣਾ ਹੀ ਜਾਣਾ। ਹਜੇ ਤਾਂ ਦੰਦਾਂ 'ਚ ਹਜੇ 6 ਹੋਣੇ ਨੇ, ਫੇਰ ਪੂਰੇ ਕਰਨੇ ਨੇ ਹਨਾ ਦੰਦ ਜਾ ਕੇ।
ਫੇਰ ਪੂਰੇ ਕਰਨੇ ਆ, 8 ਦੰਦਾਂ ਤੇ ਪੂਰੇ ਕਰਨੇ ਆ।
ਉਦੋਂ ਤਾਂ ਜਾ ਕੇ ਹਜੇ ਦੁੱਧ ਵੱਧਦਾ ਹੀ ਜਾਣਾ ਨਾ ਉਦੋਂ ਤੱਕ ਤਾਂ।
ਹਾਂ, 8 ਦੰਦਾਂ ਤੱਕ ਜਵਾਨ ਹੁੰਦਾ ਪਸ਼ੂ, ਤੇ ਹਜੇ ਦੰਦ 4 ਹੀ ਆ ਹਜੇ।
ਹਾਂ, ਲਾਲਾ ਸੱਤੀ ਕੱਟੀ ਛੱਡ ਲੈ, ਛੱਡ ਲੈ।
ਲਾਲਾ ਬਾਈ ਨਹੀਂ, ਫੇਰ ਇਹਨੇ ਵਿਚਾਰੀ ਨੇ ਕੱਟੀ ਭੁੱਖੀ ਹੈ।
ਹਾਂ,
ਤੇ ਉਦੋਂ ਬਾਅਦ ਗੱਲ ਕਰੀਏ ਸਿਕੰਦਰ, ਇਹ ਮੀਣੀ ਆ ਗਈ ਬਾਈ, ਕੱਦ ਕਾਠ ਵੀ ਬਹੁਤ ਵੱਡਾ ਬਾਈ ਇਹਦਾ।
ਮੀਣੀ ਦੀ। ਹਾਂ, ਕੱਦ ਮੇਰਾ 6 ਫੁੱਟ ਆ, ਤੂੰ ਕੱਦ ਇੱਥੇ ਲਾ ਲੈ,
ਉਹ ਬਸ ਓਏ, ਹਾਂ ਤੇਰਾ ਆਪਦਾ 6 ਫੁੱਟ ਕੱਦ ਆ ਹਨਾ, ਉਹੀ 5.5 ਹਾਈਟ ਆ ਹੋਊ, 5.5 ਹਨਾ।
ਮੇਰੇ ਮੋਢੇ ਤੋਂ ਉੱਤੇ ਜਾਂਦੀ ਆ। ਹਾਂ, ਹੈਗੀ ਆ।
ਤਾਂ ਬਾਈ ਇਹਦੀ ਕੀ ਡਿਟੇਲ ਹੈ ਜਿਹੜੀ ਇਹ ਆਪਣੀ ਮੀਣੀ ਦੀ?
ਇਹ ਬਈ ਦੂਜੇ ਵਾਸਤੇ ਗੱਭਣ ਹੈਗੀ, ਹਜੇ 15 ਦਿਨਾਂ ਦੀ ਕੱਚੀ ਆ।
ਅੱਛਾ, 15 ਦਿਨਾਂ ਦੀ ਕੱਚੀ ਹੈ
15 ਦਿਨਾਂ ਦੀ ਹਜੇ ਕੱਚੀ ਆ, 15 ਦਿਨ ਕੱਢ ਜੂਗੀ।
ਬਾਈ। ਜਿਹੜੇ ਹਿਸਾਬ ਨਾਲ ਇਹਦੀ ਚੱਡੇ ਦੀ ਸ਼ੇਪ ਜੀ ਹੈ, ਇਹ ਵੀ ਐਂਡ ਗੱਲਬਾਤ ਕਰ ਦੂਗੀ।
ਇਹ ਤਾਂ ਐਂਡ ਗੱਲਬਾਤ ਸੂਲ ਤੱਕ ਚੱਡਾ ਲਾਊ ਹਜੇ।
ਠੀਕ ਹੈ।
ਹਾਂ, ਬਾਕੀ ਦਿਖੀ ਜਾਂਦਾ ਉਹ ਤਾਂ ਹਰੇਕ ਬੰਦੇ ਜਿਹੜਾ।
ਲਓ ਵੀ ਮਿੱਤਰੋ, ਇਹ ਵੀ ਹੈ ਕੱਚੀ ਸੀਗੀ, ਕਿਉਂਕਿ ਇਹਦਾ ਕਿਹੜਾ ਕੰਮ ਕੋਈ ਬਾਈ ਦਾ ਐ ਆ ਵੀ ਪ੍ਰੋਫੈਸ਼ਨਲ ਵਪਾਰ ਵਾਲਾ ਕੰਮ ਹੀ ਆ ਹਨਾ, ਵੀ ਆ ਜਾਓ ਚੱਕੀ ਜਾਓ, ਨਹੀਂ ਇਹ ਮੌਕੇ ਤੇ ਕੱਚੀ ਖੜੀ ਸੀ, ਚੱਲ ਮੌਕੇ ਦੇ ਨਾਲ ਹੀ ਇਹਦੀ ਵੀਡੀਓ ਪਾਤੀ।
ਹਾਂ, ਮੌਕੇ ਤੇ ਕੱਚੇ। ਬਾਕੀ ਆਪਾਂ ਪਸ਼ੂ ਵੀ ਪਹਿਲੀ ਵਾਰੀ ਵੀ ਲੈਤੇ ਨੇ, ਇਹ ਵੀ ਗੱਲ ਹੈ।
ਹਾਂ, ਤੇ ਇਹਦੀ ਵੀ ਵੀਡੀਓ ਨਾਲ ਹੀ ਪਾਤੀ, ਠੀਕ ਹੈ ਵੀ ਯਾਰ ਵੀ ਚੱਲ ਵੀ ਇਹ ਕੱਚੀ ਕੁੱਚੀ ਦਾ ਕੋਈ ਚੱਕਰ ਨਹੀਂ ਹਨਾ।
ਹਾਂ,
ਵੀ ਮੱਝ ਬਈ ਇਹਦੀ ਦੁੱਧ ਕਿੰਨਾ ਦੱਸਿਆ ਫਿਰ?
ਆਪਾਂ ਨੂੰ ਤਾਂ ਉਹੋ ਜਿਹੇ ਹਿਸਾਬ ਨਾਲ ਕੋਈ ਹੋ ਜਾਂਦੀ ਹੈ। ਭਲੂਣ ਦਾ ਵੀਰੇ 15 ਕਿਲੋ ਆ।
ਭਲੂਣ ਦਾ 15 ਕਿਲੋ ਆ। ਤੇ ਇਹ ਦੂਜਾ ਸੂਆ ਸੂ ਰਹੀ ਹੈ, ਤੇ ਇਹ ਦੰਦਾਂ 'ਚ?
ਹਾਂ, ਦੂਜਾ ਸੂਆ ਸੂਰੀ ਆ। ਦੰਦਾਂ 'ਚ ਨਹੀਂ ਦੇਖੀ ਹੈਗੀ ਭਰਾਵਾ, ਮੈਂ ਤੈਨੂੰ ਐਵੇਂ ਝੂਠ ਮਾਰਦਾ।
ਅੱਛਾ, ਇਹ ਦੰਦਾਂ 'ਚ ਦੇਖੀ ਨਹੀਂ, ਪਰ ਸੂਆ ਇਹਦਾ ਦੂਜਾ ਸੂਣਾ।
ਹਾਂ, ਦੇਖੀ ਨਹੀਂ ਹੈਗੀ। ਸੂਆ ਦੂਜਾ ਸੂਣਾਗਾ।
ਲਓ ਵੀ ਮਿੱਤਰੋ, ਪਹਿਲੇ ਸੂਏ ਦਾ ਇਹਦਾ ਵੀ 15 ਕਿਲੋ ਦੁੱਧ ਹੈ। ਐਂਡ ਗੱਲਬਾਤ ਆ ਬਾਈ ਦੋਨੇ ਝੋਟੀਆਂ ਦੀ ਹਨਾ, ਕਿਉਂਕਿ ਦੇਖੋ ਉਹਦਾ ਤਾਂ ਦੁੱਧ ਤੁਹਾਡੇ ਸਾਹਮਣੇ ਮਿਲ ਹੀ ਜਾਣਾ ਤੁਹਾਨੂੰ, ਤੇ ਇਹਨੇ ਤਿਆਰ ਹੋ ਜਾਣਾ।
ਹਾਂ ਹਾਂ, ਉਹਦਾ ਮਿਲ ਹੀ ਜਾਣਾਗਾ, ਇਹਨੇ ਤਿਆਰ ਹੋ ਜਾਣਾ।
ਤੇ ਇਹਦੀ ਤੁਸੀਂ ਤਿਆਰੀ ਤੋਂ ਐਸਟੀਮੇਟ ਲਾ ਲਓ। ਮਗਰੋਂ ਹੱਕੀ ਮਾੜੀ ਜੀ ਖੋਲ ਹੀ ਲੈ, ਮਾੜਾ ਜਿਹਾ ਗੇੜਾ ਦਵਾ ਦੇ ਇਹਦਾ।
ਖੋਲਦਾ ਖੋਲਦਾ ਖੋਲ, ਪਿੱਛੋਂ ਪਿੱਛੋਂ।
ਬਾਕੀ ਥਣਾ ਥੁਣਾ ਦੀ ਮੀਣੀ ਵੀ ਬਹੁਤ ਸਾਫ਼ ਆ ਬਾਈ ਹਨਾ।
ਬਹੁਤ ਜ਼ਿਆਦਾ ਸਾਫ ਆ ਬਈ,
ਜਸਵੀਰ ਕਰ ਜੂ ਐਂਡ ਗੱਲਬਾਤ ਬਾਈ ਜਦੋਂ ਨੂੰ ਬਣਨਾ ਹਨਾ। ਦੇਖ ਵੀ ਆਲਮ ਦਿਖਾ ਗੌਰ ਦੇ ਨਾਲ। ਤੇ ਆ ਸਾਰਾ ਆਰਡਰ ਜਦੋਂ 15 ਦਿਨਾਂ ਤੱਕ ਭਰ ਗਿਆ ਨਾ, ਤੇ ਨਾ ਜਿਵੇਂ ਆਪਾਂ ਨੀ ਕਹਿੰਦੇ ਹੁੰਦੇ ਵੀ ਮੱਝ ਤੋਂ ਥੱਲਾ ਲੈ ਕੇ ਬੈਠਿਆ ਨਹੀਂ ਜਾਣਾ ਹਨਾ, ਉਹ ਥੱਲਾ ਕੱਢਣ ਵਾਲੀ ਮੱਝ ਆ ਇਹ।
ਬੈਠਿਆ ਨਹੀਂ ਜਾਣਾ, ਉਹ ਗੱਲ ਆ। ਹਾਂ
ਤੇ ਇੱਕ ਹੈ ਵੀ ਮੀਣੀ ਹੈ, ਮੀਣੀ ਦੀ ਵੀ ਤਮੰਨਾ ਬਹੁਤ ਭਰਾਵਾਂ ਦੀ ਹੁੰਦੀ ਹੈ ਵੀ ਯਾਰ ਰੀਜਨਲ ਮੀਣੀ ਚਾਹੀਦੀ ਹੈ, ਵੀ ਜਿਵੇਂ ਆਪਾਂ ਕਹਿੰਦੇ ਕਟਿੰਗ ਵਾਲੇ ਵੀ ਬਹੁਤ ਭਰਾ ਹੁੰਦੇ ਆ ਮੀਣੀ ਵਾਲੇ, ਕਿਉਂਕਿ ਮੀਣੀ ਵੀ।
ਹਾਂ, ਇਹ ਵੀ ਮੀਣੀ ਆ, ਤਮੰਨਾ ਬਹੁਤ ਹੁੰਦੀ ਆ। ਹਾਂ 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 ਹਾਂ, ਬੰਨਦੀ ਹੈ ਬਈ,
ਹਾਂ ਬੰਨ ਦੋ ਬਾਈ। ਹਾਂ ਬਿਲਕੁਲ ਬਾਈ, ਇਹਦੀ ਹਾਈਟ ਹੂਟ ਵੀ ਬਹੁਤ ਆ ਬਾਈ। ਲੈ ਵੀ ਮਿੱਤਰਾ, ਇੱਕ ਵਾਰੀ ਆਲਮ ਧਾਰ ਦਿਖਾ ਕੇ ਆ।
ਧਾਰ ਦਿਖਾ ਕੇ ਆ ਮਾੜੀ ਜੀ।
ਲੈ ਹੁਣ ਮਗਰਲੇ ਚੋਣ ਲੱਗ ਜਾ। ਦੇਖ ਬਾਈ, ਗੰਨੇ ਵਰਗੀ ਧਾਰ ਜਿਹਨੂੰ ਕਹਿੰਦੇ ਨੇ, ਪੋਲੀ ਪੂਰੀ,
ਜਮਾ ਜਿਹੇ ਜਵਾਕ ਚੋਈ ਜਾਣ ਬਈ। ਇਹ ਆਪਾਂ ਚੋਂਦੇ ਚੋਂਦੇ ਮੇਰੀ ਮੰਮੀ ਨੂੰ ਬਿਠਾ ਦਾਂਗੇ ਵਿਚਾਲੇ, ਮੈਂ ਬਹਿ ਜਾਊਂਗਾ ਤੇ ਤਿੰਨ ਬੰਦੇ ਬਦਲ ਦਈਏ, ਕੋਈ ਦਿੱਕਤ ਕੋਈ ਪਰਵਾਹ ਹੀ ਨਹੀਂ।
ਕੋਈ ਚੱਕਰ ਹੀ ਨਹੀਂ।
ਮੈਂ ਕਿਹਾ
ਲਓ ਵੀ ਮਿੱਤਰੋ, ਇਹ ਵੀ ਬਹੁਤ ਵਧੀਆ ਗੱਲ ਹੈ, ਨਾ ਕੋਈ ਹੱਥ ਦਾ ਕਰਨਾ ਨਾ ਕੁਝ ਹੋਰ ਕਰਨਾ, ਦੁੱਧ ਹੈਗਾ ਇਹਦਾ ਯਕੀਨਨ ਹੀ।
ਹਾਂ,
ਤੇ ਬਾਕੀ ਆਪਾਂ ਹੁਣ ਗੱਲ ਕਰੀਏ ਆਪਾਂ ਗਾਂ ਦੀ, ਇਹਦੇ ਵੀ 15 ਕੁ ਦਿਨ ਪਏ ਆ।
ਇਹਦੇ ਵੀ 15 ਦਿਨ ਪਏ ਆ ਬਾਈ, ਦੂਜੇ ਸੂਏ ਵਾਸਤੇ ਗੱਭਣ ਆ, ਭਲੂਣ ਨੇ 26 ਕਿਲੋ ਦੁੱਧ ਦਿੱਤਾਗਾ।
ਅੱਛਾ
ਇਹਦੀ ਆਪਣੇ ਲਵੇ ਪਹਿਲੇ ਸੂਏ ਦੀ ਵੀਡੀਓ ਹੈਗੀ ਆ, ਦੇ ਦਾਂਗੇ ਅਗਲੇ ਨੂੰ।
ਅੱਛਾ, ਪਹਿਲੇ ਸੂਏ ਦੀ ਵੀਡੀਓ ਆ, ਜਾਣੀ ਕਿ ਦੂਜਾ ਸੂਏ ਇਹਨੇ ਸੂਣਾ।
ਹਾਂ ਹਾਂ, ਐ ਮਤਲਬ ਭੂੰਗੀ ਭਰਦੀ ਹੈਗੀ ਇਹਦਾ ਲੇਵੇ ਕਿੰਨੀ ਹੁੰਦਾ। ਹਜੇ ਇੱਧਰ ਲੇਵਾ ਕੇ ਦਿਖਾ ਦੇ, ਲੇਵੇ ਚ ਤਾਂ ਹਜੇ ਐ ਨਾ ਲੈ ਪਿੱਛੋਂ ਹਜੇ ਬਹੁਤ ਜ਼ਿਆਦਾ ਉਹ ਹੈਗੀ।
ਅੱਛਾ, ਐਂਡ ਗੱਲਬਾਤ ਹੀ ਇਹਨੇ ਕਰ ਦੇਣੀ ਆ ਬਾਈ। ਹਾਂ ਸਹੀ ਹੈ। ਤੇ ਬਾਈ ਦੁੱਧ ਕਿੰਨਾ ਇਹਦਾ ਸਿਕੰਦਰ?
26 ਕਿਲੋ ਭਲੂਣ ਦਾ।
26 ਕਿਲੋ ਭਲੂਣ ਦਾ।
ਹਾਂ, ਐਤਕੀ 30 ਤੂੰ ਦੀ ਉਮੀਦ ਕਰਦੇ ਆ ਇਹਦੇ ਤੋਂ। ਥਣ ਥੁਣ ਬਹੁਤ ਚੰਗਾ ਲੱਗਿਆ, ਹੱਥੀਂ ਚਵਾਈ ਵਾਲਾ।
ਓਕੇ, ਹੱਥੀ ਚਵਾਈ ਵਾਲਾ ਥਣ ਆ।
ਹਾਂ
ਹਾਂ ਤੇਰੇ ਵਾਲੀ ਗੱਲ ਸਹੀ ਹੈ, ਬਹੁਤ ਸੋਹਣਾ।
ਹਾਂ,
ਤੇ ਐਤਕੀਂ ਜਾਣੀ ਕਿ ਵੀ ਭਲੂਣ ਦਾ ਕਿੰਨਾ ਸੀ?
26 ਕਿਲੋ ਬਈ।
26 ਕਿਲੋ ਸੀ। ਤੇ ਹੁਣ ਇੱਥੇ ਦੂਜੇ ਸੂਏ ਕੀ ਆਸ ਕਰਦੇ ਆਪਾਂ?
ਹਾਂ, 30 ਦੀ ਆਸ ਤਾਂ ਹੈਗੀ ਆ, 30 ਤੋਂ ਬਾਹਰ ਭਾਵੇਂ ਚੱਲ ਜੇ।
ਵੀ ਚਲੋ ਐ ਮੰਨੋ ਵੀ 26 30 ਦੇ ਵਿਚਾਲੇ ਫੇਰ ਆਸ ਹੈਗੀ ਆ, 30 ਦੀ ਆਸ ਹੈਗੀ ਆ।
ਹਾਂ ਜੀ ਹਾਂ ਜੀ ਹਾਂ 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 ਹਾਂ।
ਨਹੀਂ ਨਹੀਂ, ਬਹੁਤ ਚੰਗੀ ਆ। ਤੇ ਬਾਕੀ ਇਹਦੀ ਫੈਟ ਫੂਡ ਵੀ ਵੱਧ ਆਉਂਦੀ ਹੋਊ ਬਾਈ, ਹਨਾ?
ਫੈਟ ਇਹਦੀ ਬਾਈ ਆ ਜਾਂਦੀ ਹੈਗੀ 4 0 4 1 2 3 ਐ ਦੱਸੀ ਆ ਮਾਲਕਾਂ ਨੇ ਆਪਾਂ ਨੂੰ। ਹਾਂ ਹਾਂ ਹਾਂ, ਜਿਵੇਂ ਦੱਸੀ ਆਪਾਂ ਨੇ, ਕਿਹੜਾ ਕੋਈ ਚੋਈ ਤਾਂ ਹੈ ਨਹੀਂ ਹਨਾ, ਇਹ ਜਿਹੜੀ ਚੀਜ਼ ਚੋਈ ਆ ਉਹ ਚੋਈ ਜਾਂਦੇ ਆ ਸਾਹਮਣੇ, ਉਹ ਦੱਸਤੀ।
ਓਕੇ ਓਕੇ, ਠੀਕ ਹੈ, ਵੀ ਜਿਵੇਂ ਦੱਸੀ ਹੈ ਹਨਾ।
ਇਹ ਵੀ ਗੱਲ ਆ ਹਨਾ, ਆਪਾਂ ਐਵੇਂ ਬਿਨਾਂ ਗੱਲ ਤੋਂ ਬਾਹਲੀਆਂ ਫੜਾਂ ਜਿਹੀਆਂ ਮਾਰੀ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ।
ਹਾਂ ਵੀ ਭਾਈ ਇੰਨਾ ਦੁੱਧ, ਹਾਂ ਠੀਕ ਹੈ।
ਹਾਂ, 9915279941
ਸਿਕੰਦਰ ਇੱਕ ਨੰਬਰ ਬੋਲੀ ਬਾਈ ਤੇਰਾ। 9915279941।
41। ਇਹਨੂੰ ਵੀ ਖੋਲਦੀ ਆ ਮਾੜੀ ਜੀ।
ਹਾਂ ਜੀ ਬਾਈ। ਇੱਧਰ ਵੀ ਦਿਖਾਈ ਯਾਰ ਮਾੜਾ ਜਿਹਾ।
ਹਜੇ ਤਾਂ ਬਾਈ ਆਪਾਂ ਦੋਨੇ ਲਿਆਂਦੀਆਂ ਨੇ ਚੇਪਾ ਮਾਰ ਕੇ, ਹਜੇ ਤਾਂ ਗੂੰਦ ਹੀ ਪਈ ਆ, ਦੁੱਧ ਬਣਿਆ ਨਹੀਂ ਦੋਨਾਂ ਦੇ। ਆਪ ਹੀ ਬੰਦਾ ਜਿਹੜਾ ਕੋਈ ਹੁੰਦਾ ਹਨਾ ਜਾਣਕਾਰੀ ਲਾ ਲੈਂਦਾ ਹਿਸਾਬ ਨਾਲ ਵੀ ਕਿੰਨੇ ਦਿਨ ਕੱਢ ਜੂਗੀ।
ਨਹੀਂ ਨਹੀਂ, ਪਤਾ ਲੱਗਦੀ ਹੈ ਬਾਈ, ਕੱਚੀਆਂ ਦਾ ਤਾਂ ਊਂ ਪਤਾ ਲੱਗ ਜਾਂਦਾ ਹੁੰਦਾ।
ਹਾਂ, ਹਜੇ ਤਾਂ ਗੂੰਦ ਨਿਕਲਦੀ ਹੈਗੀ। ਬਾਕੀ ਕੋਈ ਇਹਨਾਂ ਦਾ ਆਪਾਂ ਨੂੰ ਐ ਵੀ ਨਹੀਂ ਹੈਗਾ ਪਿੰਦੀ ਵੇਚਣੀਆਂ ਨੇ, ਕੋਈ ਐ ਹੁੰਦਾ ਆਪਾਂ ਤਿਆਰ ਕਰਕੇ, ਆਪਾਂ ਤਾਂ ਉਹਦੇ ਲਾਲਚ ਤੇ ਕਰਕੇ ਵੀਡੀਓ ਬਣਾਤੀ ਅੱਜ। ਜੇ ਆਪਾਂ ਨੂੰ ਤਿਆਰ ਹੋਈਆਂ ਤਾਂ ਫਿਰ 2 ਰੁਪਏ ਵੱਧ ਹੀ ਦੇਣਗੀਆਂ ਇਹ।
ਆਹੋ ਵੀ ਚਲੋ ਉਹਦਾ ਦੁੱਧ ਤਿਆਰ ਸੀਗਾ। ਆਹੋ, ਕਹਿਣ ਦਾ ਮਤਲਬ ਵੀ ਇਹਦਾ ਯਾਰ ਯਾਰੀ ਦੋਸਤੀ ਦੇ ਵਿੱਚ ਅੱਜ ਅਸੀਂ ਪਹੁੰਚੇ ਸੀਗੇ ਉਹ ਮੱਝ ਦੇ ਮਾਰੇ, ਤਾਂ ਇਹ ਨਾਲ ਇਹ ਕੱਚੀਆਂ ਸੀਗੀਆਂ।
ਹਾਂ ਹਾਂ, ਕੱਚੀਆਂ ਦੀ ਵੀ ਚੱਲ ਜੇ ਵਿਕਦੀਆਂ ਹੋਈਆਂ ਤਾਂ ਵੇਚ ਦਾਂਗੇ, ਵੀ ਆਪਾਂ ਨੇ ਅੱਜ ਤਿਆਰ ਕਰਕੇ ਵੇਚ ਦਿਆਂਗੇ, ਕਾਹਨੂੰ ਕੋਈ ਚੱਕਰ।
ਇਹ ਕਹਿੰਦਾ ਕੋਈ ਨਾ ਬਾਈ, ਆਪਣੇ ਨੂੰ ਕਿਹੜਾ ਕੋਈ ਆਏ ਆ ਵੀ ਜਮਾ ਤਿਆਰ ਕਰਕੇ ਆ, ਵੀ ਆਪਾਂ ਨਾਲ ਵੀ ਵੀਡੀਓ ਐਡ ਕਰ ਦਿੰਨੇ ਆ ਵੀ ਜੇ ਬਹਿ ਗਿਆ।
ਹਾਂ, ਵੀ ਜੇ ਵਿਕ ਗਈਆਂ ਤਾਂ ਠੀਕ ਹੈ, ਨਹੀਂ ਫਿਰ ਜਿੱਦੇ ਤਿਆਰ ਹੋ ਗਈਆਂ ਪਿੰਦੀ ਤੈਨੂੰ ਉਹਦੇ ਦਿਖਾਵਾਂਗੇ ਵੀ ਜਿਹੜੀ ਗੱਲ ਕਹਿੰਦੇ ਤੀ ਉਹੀ ਹੈ।
ਹਾਂ ਉਹੀ ਆ। ਹਾਂ ਨਹੀਂ ਨਹੀਂ, ਮਾਣ ਆ ਬਾਈ।
ਹਾਂ ਹਨਾ, ਹਾਂ ਹਾਂ, ਵੇਚੀਆਂ ਨੇ।
ਅੱਗੇ ਵੀ ਆਪਾਂ ਇੱਕ ਦੋ ਚੀਜ਼ਾਂ ਆਪਾਂ ਤੇਰੇ ਘਰੋਂ ਦੇਖ ਲੈ ਵੀਡੀਓ ਪਾ ਕੇ ਵੇਚੀਆਂ, ਜਿਹੋ ਜਿਹੀ ਚੀਜ਼ ਆਖੀ ਆ ਲਾਂਭਾ ਨਹੀਂ ਬਾਈ।
ਇੱਕ ਗੱਲ ਅੱਜ ਤੱਕ ਕੋਈ ਲਾਂਭਾ ਨਹੀਂ ਜਿਹੜੇ ਬੰਦੇ ਅੱਜ ਤੱਕ ਉਹ ਨੇਗੇ ਹਨਾ।
ਹਾਂ ਬਿਲਕੁਲ ਬਿਲਕੁਲ, ਇਹੀ ਬਾਈ ਮੇਨ ਗੱਲ ਹੁੰਦੀ ਹੈ ਹਨਾ।
ਹਾਂ,
ਤਾਂ ਅੱਗੇ ਵੀ ਬਹੁਤ ਸੋਹਣੀਆਂ ਜਿਵੇਂ ਆਪਾਂ।
ਜਿਹੜਾ ਬੰਦਾ ਬਾਈ ਹਰੇਕ ਹੈਗਾ ਕੋਈ ਵੀ ਆ, ਜਿਹੜੀ ਸੱਜਰ ਹੈਗਾ ਅਸਲ ਮੇ ਤਾਂ ਉਹ ਆ ਕੇ ਘਰੇ ਚਾਰ ਡੰਗ ਚੋਵੇ, ਠੀਕ ਆ।
ਹਾਂ ਹਾਂ,
ਇਹਨਾਂ ਦਾ ਕੋਈ ਚੱਕਰ ਨਹੀਂ, ਚੱਲ ਜਿਵੇਂ ਕੋਈ ਬੰਦਾ ਦੂਰ ਬੈਠਾ ਗਾ ਉਹ ਕਰ ਲੇ, ਸੱਜਰ ਆਪਣੇ ਘਰੇ ਆ ਕੇ ਚਾਹੇ ਚਾਰ ਡੰਗ, ਪੰਜ ਡੰਗ, ਛੇ ਡੰਗ ਜਿੰਨੇ ਮਰਜ਼ੀ ਚੋਵੇ ਰਹੇ, ਆਪਣੇ ਕੋਲੇ ਕੋਈ ਚੱਕਰ ਨਹੀਂ ਹੈਗਾ। ਕੋਈ 19 21 ਗੱਲ ਨਿਕਲਦੀ ਆਪਾਂ ਬੈਠੇ ਆ ਉਹਦੇ ਵਾਸਤੇ।
ਬਿਲਕੁਲ ਜੀ ਬਿਲਕੁਲ ਬਾਈ, ਫੁੱਲ ਯਕੀਨ ਵਾਲਾ ਭਰਾ ਗਾ ਸਿਕੰਦਰ।
ਹਾਂ
ਤੁਹਾਨੂੰ ਅੱਗੇ ਵੀ ਦੱਸਿਆ ਵੀ ਇੱਕ ਅੱਧੀ ਟਾਮੀ ਟੱਲੀ ਜਿਵੇਂ ਯਾਰ ਦੋਸਤ ਤੁਰੇ ਫਿਰਦੇ ਆ ਵੀ ਯਾਰ ਘਰੇ ਆ ਵੀ ਚੱਲ ਲੈ ਜਾਂਦਾਗਾ ਵੀ ਦੁੱਧ ਪਾ ਲਿਆ ਤਾਂ ਵੀ ਠੀਕ ਹੈ, ਜੇ ਕੋਈ ਦੇਤੀ ਤਾਂ ਤਾਂ ਵੀ ਠੀਕ ਹੈ।
ਹਾਂ ਹਾਂ, ਨਹੀਂ ਪਹਿਲਾਂ ਤਾਂ ਜਿਵੇਂ ਪਿੰਦੀ ਆਪਾਂ ਤੋਕੜ ਗੱਭਣ ਲਿਆਂਦੀ, ਲਿਆ ਕੇ ਸੱਜਰ ਵੇਚਤੀ ਐਂ ਦੀ।
ਹਾਂ
ਆਹ ਤਾਂ ਐਤਕੀ ਪਹਿਲੀ ਵਾਰੀ ਹੋਈ, ਉਹ ਤਾਂ ਆਪਾਂ ਨੇ ਲਿਆ ਕੇ ਆਪਣੇ ਕੋਲ ਹੀ ਸੂਈ ਆ, ਉਹਨੂੰ ਤਾਂ 15 18 ਦਿਨ ਚੋਂਦਿਆਂ ਨੂੰ ਵੀ ਹੋ ਗਏ, ਉਹਦਾ ਚੱਲ ਸਬੱਬ ਬਣ ਗਿਆ।
ਹਾਂ
ਹੁਣ ਮੈਸਾਂ ਕਈ ਨੇ ਦੁੱਧ ਵਾਲੀਆਂ, ਮੈਂ ਕਿਹਾ ਵੇਚ ਦਿੰਨੇ ਆ।
ਠੀਕ ਹੈ, ਇਹ ਪਿੰਡ 'ਚ ਹੀ ਲੈਤੀਆਂ,
ਆਹ ਦੋਨੇ ਪਿੰਡ ਚੋਂ ਹੀ ਲੈਤੀਆਂ ਨੇਗੀਆਂ, ਪਿੰਡ ਚੋਂ ਹੀ ਲੈਤੀਆਂ ਨੇ, ਮੈਂ ਕਿਹਾ ਚੱਲ ਲੈ ਲੈਨੇ ਕੋਈ ਫਰਕ ਪਿਆ।
ਲੈ ਲੈਣੇ ਵੀ ਚੱਲ ਜਦੋਂ ਸਾਹਮਣੇ ਹੀ ਆ ਹਨਾ।
ਹਾਂ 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 ਹਾਂ, ਆਹ ਚੀਜ਼ ਆ।
ਤੇ ਲੈ ਵੀ ਬਾਈ ਇੱਧਰ ਵੀ ਮਾੜਾ ਜਿਹਾ ਮਰਵਾ ਦੇ ਆਲਮ ਨਿਗਾਹ, ਚੱਲ ਉਦੋਂ ਇੱਧਰ ਦੁੱਧ ਕੱਢੀ ਜਾਂਦਾ, ਉਦੋਂ ਦੁੱਧ ਕੱਢ ਲਓ। ਧਾਰ ਧੂਰ ਦਿਖਾਤੀ।
ਤਾਂ ਇੱਧਰ ਦੇਖੋ, ਐ ਥਣ ਵਧੀਆ ਬਣਾਇਆ ਹੋਇਆ, ਜਿਵੇਂ ਆਹ ਨੀਲੀ ਰਾਵੀ ਦਾ ਆ ਗਿਆ ਤੇ ਉਹ ਵਹਿੜਾਂ ਆ ਗਈਆਂ, ਝੋਟੀਆਂ ਆ ਗਈਆਂ, ਕੱਟੀਆਂ ਆ ਗਈਆਂ। ਤੇ ਇੱਧਰਲੇ ਪਾਸੇ ਵੀ ਮਾੜੀ ਜਿਹੀ ਝਲਕ ਮਰਵਾ ਦੇ, ਠੀਕ ਹੈ।
ਉਹ ਨੀਲੀ ਰਾਵੀ ਤੇ ਕੈਮਰਾ ਮਰਵਾ ਦੇ ਮਾੜਾ ਜਿਹਾ ਵੀ।
ਹਾਂ, ਉਹਤੇ ਮਾਰ ਕੈਮਰਾ ਨੀਲੀ ਰਾਵੀ ਤੇ।
ਇਹ ਨਾ ਪਹਿਲਾਂ ਇੱਕ ਉਦੋਂ ਤੂੰ ਥੋੜਾ ਜਿਹਾ ਉਹ ਸੀਗਾ, ਬਿਜੀ ਸੀਗਾ ਹੜ੍ਹਾਂ ਕਰਕੇ। ਮੈਂ ਵੀਡੀਓ ਪਵਾਤੀ ਸੀ ਇਹਦੀ।
ਓਕੇ।
ਗੱਬਣ ਦੀ।
ਓਕੇ।
ਗੱਬਣ ਆਪਾਂ ਕਿੱਟ ਤੇ ਚੈੱਕ ਕੀਤੀ, ਗੱਬਣ ਪਹਿਲਾਂ ਸਾਰੇ ਪਸ਼ੂ ਕਿੱਟ ਤੇ ਚੈੱਕ ਕਰਦੇ ਆ, ਕੋਈ ਪ੍ਰੋਬਲਮ ਨਹੀਂ।
ਹਾਂ।
ਨਾਲੇ ਮੌਕੇ ਤੇ ਹੀਟ ਕੱਢ ਗਈ, ਫਿਰ ਰੇਟ ਵੀ ਲੱਗ ਗਿਆ ਸੀ ਇਹਦੇ ਤੇ, ਆਪਾਂ ਨੇ ਕੈਂਸਲ ਕਰਤੀ ਵੀ ਆਪਾਂ ਨੇ ਉਹ ਧੋਖਾਧੜੀ ਵਾਲਾ ਕੰਮ ਕਰਨਾ ਨਹੀਂ ਹੈਗਾ।
ਅੱਛਾ, ਪਹਿਲਾਂ ਤੂੰ ਕਿੱਟ ਦੇ ਨਾਲ ਚੈੱਕ ਉਹ ਗੱਬਣ ਦੱਸ ਗਈ।
ਚੈੱਕ ਕਰ ਲਈ, ਗੱਬਣ ਦੱਸ ਗਈ।
ਹਾਂ।
ਇਹ ਤੋਂ ਬਾਅਦ ਆਪਾਂ ਨੇ ਵਿਕਾਊ ਕਰਤੀ, ਰੇਟ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ। ਇਹ ਤੋਂ ਬਾਅਦ ਆਈ ਇਹ ਜਦੋਂ ਮਨ 'ਚ ਡਾਊਟ ਹੋਇਆ ਆਪਣੇ, ਇਹ ਹੀਟ ਕੱਢ ਗਈ।
ਹੀਟ ਕੱਢ ਗਈ।
ਹੀਟ ਕੱਢ ਕੇ ਆਪਾਂ ਨੇ ਟੀਕਾ ਵੀ ਉੱਦੀ ਭਰਾ ਤਾਂ, ਆਪਾਂ ਨੇ ਕਿਸੇ ਨੂੰ ਦੇਣੀ ਹੁੰਦੀ ਐਂ ਵੀ ਦੇ ਦਿੰਦੇ, ਪਰ ਆਪਾਂ ਨੇ ਧੋਖਾ ਨਹੀਂ ਕੀਤਾ ਕਿਸੇ ਨਾਲ।
ਐਂ ਵੀ ਦੇ ਕੀ ਰੇਟ ਆਪਣਾ ਰੇਟ ਨਿਕਲਿਆ ਮੂੰਹ ਚੋਂ? ਕਿੰਨੇ ਦੁੱਧ ਵਾਲੀ ਸੀ ਬਾਈ?
ਇਹ ਬਾਈ 19 ਤੋਂ 20 ਕਿਲੋ ਆ। ਜਿਹੜਾ ਜੱਗਾ ਨਹੀਂ ਹੈਗਾ ਰੋਡਿਆਂ ਵਾਲਾ, ਜਿਹਦੀ 51 ਲੱਖ ਦੀ ਮੈਂਸ ਵਿਕੀ ਸੀਗੀ, ਉਹ ਲਾਈਨ ਚੋਂ ਆ ਇਹ, ਆਪ ਬਾਦਸ਼ਾਹ ਦੀ ਆ ਇਹ।
ਉਹ ਬਾਦਸ਼ਾਹ ਦੀ ਹੈ।
ਬਾਦਸ਼ਾਹ ਦੀ ਆ ਇਹ।
ਠੀਕ ਹੈ।
ਹਾਂ।
ਤੇ ਇਹ ਤੂੰ ਫਿਰ ਮਗਰ ਲਿਆਈ ਤੋਕੜ ਗੱਭਣ?
ਹਾਂ, ਇਹ ਮਗਰ ਲਿਆਈ ਤੋਕੜ ਗੱਭਣ ਬਾਈ ਆਪਾਂ।
ਓਕੇ, ਨਹੀਂ ਨਹੀਂ, ਬਹੁਤ ਸੋਹਣੀ ਮੱਝ ਆ ਯਾਰ। ਤੇ ਹੁਣ ਫਿਰ ਗੱਭਣ ਦੁਬਾਰੇ ਕਰਾਤੀ?
ਗੱਭਣ ਦੁਬਾਰੇ ਕਰਾਤੀ ਹੁਣ ਨਾਭੇ ਵਾਲੇ NR 15 ਤੋਂ।
NR 15।
ਰੱਬ ਸੁੱਖ ਰੱਖੇ ਮੂਹਰੇ, ਚੰਗੀ ਚੁਆਈ ਕਰਾਵਾਂਗੇ ਇਹਦੀ। ਹੁਣ ਤਾਂ ਕੈਂਸਲ ਹੀ ਕਰਤੀ ਵੇਚਣੀ।
ਨਹੀਂ ਨਹੀਂ, ਬਹੁਤ ਜ਼ਿਆਦਾ ਮੱਝ ਹੀ ਬਹੁਤ ਤਕੜੀ ਹੈ ਯਾਰ। ਮੱਝ ਇਹੋ ਜਿਹੀਆਂ ਨੀਲੀ ਰਾਵੀ ਬਹੁਤ ਘੱਟ ਮਿਲਦੀਆਂ ਮੱਝਾਂ। ਤੇ ਇਹ ਫਿਰ ਆਪਣੀਆਂ ਪਹਿਲਾਂ ਵਾਲੀਆਂ ਘਰ ਵਾਲੀਆਂ ਆ ਗਈਆਂ ਸਾਰੀਆਂ।
ਘਰ ਵਾਲੀ ਉਹ ਆ ਝੋਟੀ ਦੇਖੋ, ਉਦੋਂ ਦਿਖਾਈ ਸੀ ਆਪਣੇ ਨੂੰ ਸੂਈ ਵੀ, ਹੁਣ ਦੂਜੇ ਵਾਸਤੇ ਗੱਭਣ ਹੈ ਜੀ।
ਓਕੇ।
ਹਾਂ, ਭਲੂਣ ਨੇ ਆਪਣੇ ਕੋਲੇ 14 ਕਿਲੋ ਦੁੱਧ ਕੱਢਿਆ ਹੈਗਾ।
14 ਕਿਲੋ ਦੁੱਧ ਕੱਢਿਆ।
ਹੁਣ ਤੋਕੜ ਗੱਭਣ ਆ, ਹੁਣ ਵੀ 9 ਕਿਲੋ ਦੁੱਧ ਹੈ ਇਹਦੇ ਕੋਲ।
ਅਡਰ ਹੀ ਬਹੁਤ ਸੋਹਣਾ ਇਹਦਾ।
ਅਡਰ ਹੀ ਬਹੁਤ ਸੋਹਣਾ ਹੈਗਾ, ਹਾਂ।
ਠੀਕ ਹੈ। ਤੇ
ਕੱਦ ਕਾਠ ਇਹਦਾ ਆ ਦੇ ਲੈ। ਇਹਦੇ ਬਰਾਬਰ।
ਕੱਦ ਇਹਦਾ ਵੀ ਉਹੀ ਹੈ।
ਕੱਦ ਤਾਂ ਸਾਰਾ ਇਹਦਾ ਵਗ ਜਾ, ਕੱਲਾ ਇਹਦਾ ਉਹਦਾ ਵਗ ਜਾ, ਕੱਦ ਸਾਰੀਆਂ ਦੀ ਆਏ ਨੇ ਇਹ।
ਨਹੀਂ, ਕੱਦ ਇਹਦਾ ਵੀ ਚੰਗਾ ਹੈ।
ਹਾਂ, ਹਾਂ, ਹਾਂ।
ਊਂ ਤੂੰ ਆਪ ਉੱਚਾ ਤਾਂ ਤੈਨੂੰ ਲੱਗ ਜਾਂਦਾ ਰਹਿੰਦਾ। ਨਹੀਂ, ਕੱਦ ਵਾਲੀਆਂ ਸਾਰੀਆਂ ਮੱਝਾਂ।
ਆ ਬਾਈ ਸੱਜਰ ਸੂਈ ਹੋਈ ਆ ਆਪਣੇ ਕੋਲੇ, ਆ ਕੱਟੀ ਆ ਇਹਦੀ। ਇਹਦੇ ਥੱਲੇ 18 ਕਿਲੋ ਤੋਂ ਬਾਹਰੇ ਦੁੱਧ ਹੈਗਾ। ਇਹਦੀ ਸਿੰਗ ਦੀ ਟੋਪੀ ਲਹੀ ਹੋਈ ਹੈਗੀ।
ਓਕੇ।
ਉਹਦੇ ਕਰਕੇ ਆਪਾਂ ਥੋੜੀ ਜਿਹੀ ਕੈਂਸਲ ਕੀਤੀ ਹੋਈ ਆ ਵੇਚਣੀ, ਵੀ ਇਹ ਨਹੀਂ ਵੇਚਣੀ ਆਪਾਂ, ਚਲੋ।
ਆਹੋ, ਇੱਧਰਲੀਆਂ ਘਰ ਵਾਲੀਆਂ ਪੱਕੀਆਂ ਇੱਧਰ ਪੱਕੀਆਂ ਪੱਕੀਆਂ।
ਘਰ ਵਾਲੀਆਂ ਪੱਕੀਆਂ ਨੇਗੀਆਂ ਆਪਣੇ ਕੋਲ। 18 ਕਿਲੋ ਦੁੱਧ ਤਿਆਰ ਆ ਹੁਣ ਇਹਦੇ ਥੱਲੇ।
ਨਹੀਂ, ਬਹੁਤ ਵਧੀਆ ਗੱਲ ਹੈ। ਲੈ ਵੀ ਮਰਵਾ ਮਾੜੀ ਜਿਹੀ ਨਿਗਾਹ। ਤੇ ਬਾਕੀ ਤੁਸੀਂ
ਆਪਾਂ ਮਾੜਾ ਜਿਹਾ ਕੈਮਰਾ।
ਸੀਲ ਪਾਨ ਥੋੜਾ ਜਿਹਾ ਤੁਸੀਂ ਦੇਖ ਹੀ ਲਿਆ ਝੋਟੀ ਦੇ ਵਿੱਚ। ਨਹੀਂ,
ਕੋਈ ਪਾੜਾ ਨਹੀਂ ਪਾਇਆ, ਕੁਛ ਨਹੀਂ ਬਾਈ, ਉਹ ਦਿਖਾ ਦੇ ਮਾੜਾ ਜਿਹਾ।
ਬਿਲਕੁਲ, ਜਿਵੇਂ ਕਿੱਲੇ ਦੇ ਬਾਹਰ ਵੀਡੀਓ ਵਾਸਤੇ ਤਿਆਰੀ ਸੀ, ਉਵੇਂ ਜਿੱਕਰੀ ਬੰਨ੍ਹਤੀ ਤੇ ਬਾਈ ਉਵੇਂ ਜਿੱਕਰੀ ਮਿਲਦੀ ਆ ਤੇ ਗਾਲਾ ਕਰੀ ਜਾਂਦੇ ਆ। ਨਹੀਂ ਜਿਵੇਂ ਬਗਾਨਾ ਬੰਦਾ, ਜਿਵੇਂ ਉਹ ਦੇਖੋ ਮੀਣੀ ਕੋਲੇ ਗਏ ਸੀ ਨਾ, ਤੇ ਥੋੜਾ ਜਿਹਾ ਪਸ਼ੂ ਓਪਰਾ ਉਹੀ ਕਰਨ ਲੱਗ ਜਾਂਦਾ, ਇਹਨੇ ਤਾਂ ਓਪਰਾ ਵੀ ਨਹੀਂ ਮੰਨਿਆ। ਨਹੀਂ, ਪਸ਼ੂ ਜ਼ਿਆਦਾਤਰ ਆਪਾਂ ਦੇਖਦੇ ਹਾਂ, ਕਿਸੇ ਦਾ ਮਰਜ਼ੀ ਪਸ਼ੂ ਆਪਾਂ ਦੀ ਆਪਣਾ ਹੋਰ ਬਾਹਰ ਜਾਂਦੇ ਆ ਤਾਂ ਉਹ ਓਪਰੇ ਬੰਦਿਆਂ ਕੋਲੇ ਓਪਰਾਪਣ ਜਿਹਾ ਮੰਨਦਾ ਹੀ ਹੈ। ਤੇ ਇਹਨੇ ਤੁਸੀਂ ਐਂ ਦੇਖੋ, ਹੁਣ ਮੱਝ ਗਾਲਾ ਕਰੀ ਜਾਂਦੀ ਆ ਟੌਰ ਦੇ ਨਾਲ, ਇਹਨੂੰ ਮੱਝ ਵੀ ਨਹੀਂ ਕਹਿ ਸਕਦੇ, 4ਦੰਦ ਝੋਟੀ ਆ। ਤੇ 15 ਤੋਂ 16 ਕਿਲੋ ਦੇ ਵਿਚਾਲੇ ਦੁੱਧ ਆ ਤੇ ਸਿਕੰਦਰ ਨੇ ਤੁਹਾਨੂੰ 15 ਕਿਲੋ ਦੁੱਧ ਹੀ ਆਖਿਆ ਵੀ ਜਿਹੜਾ ਕੰਡੇ ਦਾ ਤਿਆਰ ਹੈ, ਠੀਕ ਹੈ।
ਰਾਤ ਵੀ ਲੇਟ ਹੋ ਗਈ ਸੀ।
ਰਾਤ ਵੀ, ਰਾਤ ਤੁਸੀਂ ਲੇਟ ਹੋ ਗਏ।
ਰਾਤ ਪਤਾ ਗੱਲ ਕੀ ਹੈ, ਸਾਥੋਂ ਆਇਆ ਨਹੀਂ ਗਿਆ, ਸੱਚ ਹੈ। ਇੱਕ ਤਾਂ ਤੁਸੀਂ ਕਹਿ ਦੋਗੇ ਯਾਰ ਵੀਡੀਓ 'ਚ ਅੱਜ 3 ਤੋਂ 4 ਦਿਨ ਹੋ ਗਏ ਸਿਕੰਦਰ ਬਾਈ, ਹਨਾ। ਰਾਤ ਵੀ ਅਸੀਂ ਇਹਨੂੰ ਆਖਿਆ ਵੀ ਤੂੰ ਕੋਈ ਨਾ, ਵੀ ਚਵਾਈ ਭਾਵੇਂ ਦੀ ਅੱਧਾ ਘੰਟਾ ਤੂੰ ਲੇਟ ਕਰ ਦੀਂ, ਵੀ ਅਸੀਂ ਆ ਗਏ। ਰਾਤ ਵੀ ਇਹਨੂੰ ਵਿਚਾਰੇ ਨੂੰ 6:30 ਵੱਜ ਗਏ, ਉਦੋਂ ਬਾਅਦ ਫਿਰ ਫੋਨ ਕੀਤਾ ਵੀ ਬਾਈ ਬਣ ਕੇ ਤੂੰ ਇੱਕ ਵਾਰੀ ਹੁਣ ਚੋ ਦੇ। ਬਾਈ ਰਾਤ ਦੇ ਹਿਸਾਬ ਨਾਲ ਤਾਂ ਸਿਕੰਦਰ ਕੋਈ ਬਾਹਲੀ ਲੇਟ ਨਹੀਂ, 20-25 ਮਿੰਟ ਲੇਟ ਹੀ ਹੈ।
ਅੱਧਾ ਘੰਟਾ ਮੰਨ ਲਓ।
ਹਾਂ, ਵੱਧ ਤੋਂ ਵੱਧ ਅੱਧਾ ਘੰਟਾ ਮੰਨ ਲਾ।
ਰਾਤ ਬਾਅਦ ਤੁਸੀਂ ਲੇਟ ਹੋ ਗਏ, ਉਹਦੇ ਤੋਂ ਬਾਅਦ ਮੈਨੂੰ ਚੋਣੀ ਪੈ ਗਈ।
ਹਾਂ, ਕਿਉਂਕਿ ਹਾਂ, 6:30 ਵਜੇ ਆਪਣੀ ਗੱਲ ਹੋਈ ਹੈ।
6 ਵਜੇ ਤਾਂ ਆਪਾਂ ਨਾਰਮਲੀ ਚੋਣੀ। 6:30 ਵਜੇ ਆਪਣੀ ਗੱਲ ਹੋਈ ਹੈ, ਮੈਂ ਵੀ ਚੱਲ ਯਾਰ ਤੜਕੇ ਆ ਜਾਓ, ਕੋਈ ਗੱਲ ਨਹੀਂ।
ਹਾਂ ਜੀ, ਬਿਲਕੁਲ।
ਇੱਧਰ ਉਹ ਕੰਡਾ ਦਿਖਾ ਦੇ ਬਈ, ਜ਼ੀਰੋ ਕੀਤਾ ਹੋਇਆ।
ਤੇ ਅੱਜ ਅਸੀਂ ਤੜਕੇ ਬਾਈ ਸੁਬਾਹ ਜਾ ਵੜੇ ਸੀ ਤੇ ਸਿਕੰਦਰ ਕੋਲੇ ਟਾਈਮ ਦੇ ਨਾਲ ਹੀ ਪਹੁੰਚ ਗਏ ਸੀ ਤੇ 7 ਕੁ ਵਜੇ ਨੂੰ ਅਸੀਂ ਜਿਹੜੀ ਵੀਡੀਓ ਸ਼ੂਟ ਕਰਤੀ।
ਇੱਕ ਮਿੰਟ, ਬੰਦ
ਲਾ ਲਓ ਜੀ ਪਲੱਗ।
ਇੱਕ ਮਿੰਟ, ਮਾੜਾ ਜਿਹਾ ਵੀਡੀਓ ਪੌਜ਼ ਕਰ ਲੈ। ਲੈ ਬਾਈ, ਜ਼ੀਰੋ ਦਿਖਾ ਦੇ।
ਲਓ ਵੀ ਮਿੱਤਰੋ, ਲੈ ਵੀ ਪਾ ਦੁੱਧ।
ਪਾ ਸੱਤੀ ਚੱਕ ਕੇ ਦੁੱਧ। ਉਹ ਕੱਟੀ ਚੁੰਗੀ ਖੜੀ ਸੀ ਪਹਿਲਾਂ, ਉਹ ਹੁਣ ਚੁੰਘਾਤਾ ਚੱਲ ਇਹਨੇ।
ਉਹ ਥਣ ਤਾਂ ਅੱਧੇ ਤੋਂ ਵੱਧ ਚੁੰਗੀ ਖੜੀ ਸੀ ਕੱਟੀ ਬਾਈ। ਲਓ ਜੀ ਬਾਈ, ਨਾਲੇ ਕੱਟੀ ਅੱਧੇ ਥਣ ਤੋਂ ਵੱਧ ਚੁੰਗੀ ਖੜੀ ਸੀ ਤੇ 6.75 ਕਿਲੋ ਦੁੱਧ ਹੋ ਗਿਆ, ਕੰਡੇ ਦਾ ਦੁੱਧ ਹੈ ਜਮਾ 6.75 ਕਿਲੋ।
6.75 ਕਿਲੋ ਦੁੱਧ ਬਾਕੀ ਹੋਰ ਆ ਕੋਈ ਚਾਰ ਡੰਗ ਆ ਜੇ ਬੰਦਾ, ਇੰਨਾ ਇੰਨਾ ਦੁੱਧ ਹੀ ਚਵਾਵਾਂਗੇ ਆਪਾਂ। ਕੋਈ ਇਹ ਨਹੀਂ ਹੈਗਾ ਵੀ ਰਾਤ ਵੀ ਤੇਰੇ ਹਿਸਾਬ ਨਾਲ ਆਪਾਂ ਨੇ ਲੇਟ ਚੋਈ ਆ, ਖਾਲੀ ਕੀਤੀ ਆ, ਕੋਈ ਆਪਾਂ ਦੁੱਧ ਨਹੀਂ ਛੱਡਿਆ ਹੋਇਆ ਹੈਗਾ।
ਲੇਟ ਹੀ ਹੋਈ ਹੈ ਰਾਤ ਵੀ।
ਆ ਜੇ ਬੰਦਾ ਚਾਰ ਡੰਗ ਚੋ ਲੇ, ਪੰਜ ਡੰਗ ਚੋ ਲੇ, ਇੰਨੀ ਦੁੱਧ ਮਿਲੂਗਾ।
ਬਾਕੀ ਐ ਹੁੰਦਾ ਬਾਈ, ਜੇ ਅੱਧਾ ਕੁ ਥਣ ਵੀ ਚੁੰਗਿਆ, ਕਿਲੋ 1.5 ਕਿਲੋ ਦਾ ਕੱਟੂ ਚੁੰਗੀ ਜਾਂਦਾ। ਹੁਣ ਥਣ ਜਿਆਦਾ ਉਹ ਛੋਟਾ ਜਿਹਾ ਹੀ ਰਹਿ ਗਿਆ।
ਹਾਂ।
ਕਹਿਣ ਦਾ ਭਾਵ
ਬਾਕੀ ਬਾਈ ਆਪਾਂ ਕਹਿੰਦੇ ਵੀ 14 ਕਿਲੋ ਹੀ ਆਂਗੇ, ਆਪਾਂ ਦੁੱਧ ਵੀ 14 ਕਿਲੋ ਹੀ ਕਹਿੰਦੇ ਆਂਗੇ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਵੀ ਯਾਰ ਉਹ ਹੈਗਾ, ਆਪਾਂ 14 ਕਿਲੋ ਆਪਣੇ ਘਰੋਂ ਬੰਦਾ ਤੋਲ ਕੇ ਲੈ ਜਾਏ, ਚਾਹੇ ਚਾਰ ਡੰਗ ਤੋਲ ਕੇ ਲੈ ਜਾਏ।
ਠੀਕ ਹੈ।
ਹਾਂ।
ਆਹੋ, ਲੀਟਰਾਂ 'ਚ 15 ਆ ਜਾਂਦਾ।
ਲੀਟਰਾਂ 'ਚ ਤਾਂ 15 ਆਵੇ, ਕੋਈ ਆਪਾਂ ਕਹਿੰਦੇ ਵੀ ਚਾਰ ਡੰਗ ਤੋਲ ਕੇ ਲੈ ਜਾਏ ਆਪਣੇ ਘਰੋਂ।
ਨਹੀਂ ਨਹੀਂ, ਬਹੁਤ ਸੋਹਣਾ ਦੁੱਧ ਹੈ ਯਾਰ ਸਿਕੰਦਰ, ਚਾਰ ਦੰਦ ਝੋਟੀ ਹੈ ਯਾਰ, ਇਹ ਵੀ ਚੀਜ਼ ਦੇਖਣਾ ਚਾਹੀਦਾ ਨਾ, ਉਮਰ ਦੇ ਹਿਸਾਬ ਦਾ ਵੀ ਬਹੁਤ ਮਾਇਨੇ ਰੱਖਦੀ ਹੈ। ਤਾਂ ਠੀਕ ਆ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਬਾਕੀ ਸਿਕੰਦਰ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
9915272941। ਪਿੰਡ ਰਹਿ ਗਿਆ ਆਪਣਾ।
ਹਾਂ, ਪਿੰਡ ਬਾਈ ਜੀ ਖੀਵਾ ਹੈ।
ਪਿੰਡ ਖੀਵਾ ਖੁਰਦ ਵੀਰੇ, ਡਿਸਟ੍ਰਿਕਟ ਮਾਨਸਾ, ਧਨੌਲੇ ਤੋਂ 20 ਕਿਲੋਮੀਟਰ, ਭੀਖੀ ਤੋਂ 10 ਕਿਲੋਮੀਟਰ, ਚੀਮਿਆਂ ਤੋਂ ਵੀ 10 ਕਿਲੋਮੀਟਰ।
ਬਸ ਹਾਂ, ਇਹ ਭੀਖੀ ਤੇ ਜਿਹੜਾ ਧਨੌਲਾ ਰੋਡ ਦੇ ਉੱਤੇ ਹੀ ਆ ਜਾਂਦਾ।
ਵਿਚਾਲੇ ਆ ਪਿੰਡ। ਹਾਂ।
ਤੇ ਇੱਧਰ ਨੂੰ ਤੁਹਾਨੂੰ ਦੱਸਿਆ ਵੀ ਚੀਮਿਆਂ ਦੇ ਵੀ ਕੋਲੇ ਹੀ ਆ ਜਾਂਦਾ। ਹਾਂ, ਇਹ ਵਿਚਾਲੇ ਜਿਹੇ ਹੀ ਰਹਿ ਜਾਂਦਾ ਪਿੰਡ ਬਾਈ। ਠੀਕ ਹੈ ਜੀ ਬਾਈ, ਧੰਨਵਾਦ। ਤੇ ਵੀਡੀਓ ਵਧੀਆ ਲੱਗਦੀ, ਸ਼ੇਅਰ ਕਰੋ ਵੱਧ ਤੋਂ ਵੱਧ
ਠੀਕ ਹੈ ਬਾਈ, thank you.